ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਇਸ ਵੀਡੀਓ ਵੇਖਣ ਲਈ ਸਾਰਿਆਂ ਦਾ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਆ ਕਰੋ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਆਪਣੀ ਵਿਜ਼ਿਟ ਪਹੁੰਚੇ ਆ ਮੰਡੀ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਚੰਗੇ ਦੁਧਾਰੂ ਪਸ਼ੂ ਇੱਥੇ ਮੰਡੀ ਦੇ ਆਉਂਦੇ ਵੇਖਣ ਨੂੰ, ਤੇ ਬਾਕੀ ਸੌਦੇ ਹੋਈ ਜਾਂਦੇ, ਸਵੇਰ ਤੋਂ ਹੀ ਚੱਲੀ ਜਾਂਦੇ ਆ। ਤੇ ਕਿਸੇ ਨਾ ਕਿਸੇ ਨਾਲ ਬਾਈ ਨਾਲ ਆਪਾਂ ਗੱਲਬਾਤ ਕਰਕੇ ਤੁਹਾਡੇ ਨਾਲ ਡਿਟੇਲ ਕਰਾਂਗੇ ਸਾਂਝੀ। ਬਣੇ ਰਹੋ, ਵਿਖਾਵਾਂਗੇ ਅੱਜ ਕਿਵੇਂ ਦੇ ਰੇਟ ਰਹਿਣਗੇ, ਜਾਇਜ਼ ਕੀਮਤ ਦੇ ਵਿੱਚ ਜਿਹੜੀ ਖਰੀਦਦਾਰੀ ਕਰਾਵਾਂਗੇ ਪਸ਼ੂਆਂ ਦੀ। ਠੀਕ ਆ ਜੀ, ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
Welcome ਤੁਹਾਨੂੰ sandhu badarpuria ਜੀ। ਹੋਰ ਠੀਕ ਜੀ?
ਹਾਂ ਵਧੀਆ ਵੀਰੇ।
ਕੀ ਨਾਮ ਹੈ ਜੀ?
ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਹੈ। ਤੇ ਕਨੈਕਟ ਨੰਬਰ ਕੀ ਆ?
9530801956।
ਠੀਕ ਆ, ਵਪਾਰ ਲੈਣ ਦਾ ਕੰਮ ਹੈ ਨਾ?
ਹਾਂਜੀ, ਗਾਵਾਂ ਮੱਝਾਂ।
ਗਾਵਾਂ ਤੇ ਮੱਝਾਂ ਜ਼ਿਆਦਾਤਰ?
ਜੀ ਬਾਈ।
ਦੋਵੇਂ ਹੀ?
ਦੋਨੇ ਜੀ।
ਠੀਕ ਆ, ਘਰੇ ਪਸ਼ੂ ਹੁੰਦੇ ਰਹਿੰਦੇ ਆ। ਕਿੰਨੇ ਅੱਛਾ, ਹੁਣ ਕਿੰਨਾ ਮਾਲ ਲਾਇਆ?
50-60 ਪਸ਼ੂ ਹੁੰਦੇ ਵਿਕਰੀ ਵਾਲੇ ਬਾਈ। ਆਪਣੇ ਕੋਲੇ 12 ਝੋਟੀਆਂ ਜੀ, ਬਸ ਆ ਰਹਿ ਗਈਆਂ।
12 ਝੋਟੀਆਂ?
6 ਰਹਿ ਗਈਆਂ।
ਠੀਕ ਆ, ਮਾਲ ਵਿਕੀ ਗਿਆ ਨਾ ਤੜਕੇ ਦੀ, ਲੇਟ ਹੋ ਗਏ।
ਹਾਂਜੀ।
ਤੇ ਸ਼ੁਰੂਆਤ ਕਰੀਏ ਹਾਂ ਬੂਰੀ ਤੋਂ ਕਰੀਏ?
ਕਰ ਲਓ ਜੀ, ਕਰ ਲਓ।
ਆ ਵੀ ਬੂਰੀ ਤੋਂ ਆ ਗਈ।
ਇਹ ਮੰਨ ਲਓ ਬਈ ਇਹ ਤਾਜ਼ੀਆਂ ਸੂਈਆਂ ਹੋਈਆਂ ਨੇ।
ਬਿਲਕੁਲ ਗਿੱਲੀਆਂ ਨਾ। ਵਾਹ ਵਾਹ ਵਾਹ। ਇਹ ਬੂਰੀ ਕੋਲ ਕਿੰਨਾ ਦੁੱਧ ਤਿਆਰ ਹੈ?
ਤਾਜ਼ੀ ਸੂਈ ਆ ਪਰਸੋਂ। ਪਰਸੋਂ ਸੂਈ ਆ ਤਾਜ਼ੀ।
ਬੌਲਾ ਹੀ ਕਿਲੋ ਹਨਾ? ਕੱਟਾ ਮਗਰ ਪਾਇਆ, ਮੇਲ ਕਾਫ?
ਮੇਲ ਕਾਫ।
ਠੀਕ ਆ, ਕਿੰਨਾ ਕੁ ਹੁਣ ਬੌਲੇ ਤੋਂ?
ਕੱਟੀ ਆ ਬਾਈ ਇਹ।
ਵਾਹ, ਪਹਿਲਾਂ ਪਲੂਣ ਆ।
ਤੋਰੀ ਬਾਈ।
ਠੀਕ ਆ, ਕਿੰਨਾ ਬੌਲਾ ਹੋਊ?
ਟੋਟਲ ਮਾਲ ਸਾਰਾ ਹਰਿਆਣੇ ਦਾ ਹੁੰਦਾ ਗਾ।
ਅੱਛਾ, ਹਰਿਆਣੇ ਦਾ। ਕਿੰਨੇ ਦੁੱਧ ਤੋਂ ਸਟਾਰਟਿੰਗ ਕੀਤੀ ਆ?
ਦੁੱਧ ਬਾਈ ਯਾਰ ਹਲੇ ਬੋਲੇ ਤੇ ਐਵੇਂ ਤੈਨੂੰ ਕਹਦੀ ਵੀ ਪੂਰੀ ਖਾਲੀ ਆ, ਇਹ ਥੱਲੇ 15 ਕਿਲੋ 16, ਪਰ 14 ਕਿਲੋ ਦੁੱਧ ਝੋਟੀ ਦੀ।
ਠੀਕ ਆ।
ਕਿਉਂਕਿ ਅੱਜ ਕੱਲ ਦਾ ਰੂਟੀਨ ਹੀ ਬਣਾ ਰੱਖਿਆ ਹਰੇਕ ਕਹਿੰਦਾ ਇੰਨਾ ਦੇ ਦਿਓ, ਪਰ ਜੋ ਜਾਨਵਰ ਆ ਕੁਆਲਿਟੀ ਉਨੀ ਦੇਣਾ।
ਵਾਹ ਵਾਹ। ਜੀ ਨਹੀਂ, ਜੈ ਸਹੀ ਗੱਲ ਆ, ਜਿਹੜੀ ਗੱਲ ਹੋਊਗੀ ਕੁਆਲਿਟੀ ਉਹੀ ਦੱਸਣੀ ਹੈ ਨਾ। ਵਾਹ ਕੀ ਬਾਤ ਹੈ। ਥਣ ਦੀ ਕੁਆਲਿਟੀ ਬਹੁਤ ਸੋਹਣੀ ਸੱਜਣੋ, ਤੇ ਬਿੰਦੀਆਂ ਵਾਲਾ ਚੱਡਾ। ਬੂਰੀ ਤੋਂ ਮੰਡੀ ਦੇ ਵਿੱਚ ਆਪਾਂ ਸ਼ੁਰੂਆਤ ਕੀਤੀ ਆ। ਚੰਗੀ ਬੂਰੀ ਝੋਟੀ ਆ, ਪਲੂਣ ਆ, ਪਹਿਲਾ ਸੂਆ ਹੀ, ਚੰਗੇ ਬੌਲੇ ਤੋਂ ਸਟਾਰਟਿੰਗ ਕਰਨ ਦੀ ਆ। 15 ਕਿਲੋ ਦੁੱਧ ਨਹੀਂ ਜਾਂਦੀ?
14 ਕਿਲੋ ਖੁੱਲਾ ਦੁੱਧ।
ਹਾਂ, ਦੇ ਜੂਗੀ ਹਨਾ।
ਗੱਲ ਹੋਰ ਆ ਬਾਈ, ਪਤਾ ਕੀ ਆਪਣੇ ਕੋਲ ਗਾਵਾਂ ਵੀ ਮੱਝਾਂ 40-50 ਤੋਂ ਜਿਹੜੇ ਵੀਰ ਜਾਣਦੇ ਆ, ਤੁਹਾਡੇ ਏਰੀਏ ਦਾ ਬਹੁਤ ਮਾਲ ਜਾਂਦਾ ਅੰਮ੍ਰਿਤਸਰ ਵਾਲੇ।
ਅੰਮ੍ਰਿਤਸਰ ਦਾ।
ਹਾਂ, ਹੁਣ ਇਹ ਝੋਟੀ ਜਿਹੜੀ ਓਰੀਜਨਲ ਆ, ਅਸਲ ਨੇ।
ਹਾਂ।
ਇਹ ਝੋਟੀਆਂ ਤੈਨੂੰ ਦਿਖਾਵਾਂਗੇ, ਸਾਰੇ ਟੌਪ ਦਿਖਾਵਾਂਗੇ, ਇਹ ਨਹੀਂ ਹੈਗਾ ਕੋਈ ਹਲਕੀ ਫੁਲਕੀ ਹੋਈ ਜਾਂ ਕਿਵੇਂ ਆ। ਬਾਕੀ ਗੱਲ ਉਨੀ ਕਰਾਂਗੇ ਜੋ ਚੀਜ਼ ਨਿਬੜਦੀ ਵੀ, ਇਹ ਨਹੀਂ ਇੱਕ ਆਵਾਜ਼ ਗੱਲ ਨਾ ਦੇਣੀ 20 ਕਿਲੋ।
ਜਦੋਂ ਮਰਜ਼ੀ ਆ ਜਾਣ ਜਾਇਜ਼।
ਜਦੋਂ ਮਰਜ਼ੀ ਹਰ ਟਾਈਮ।
ਠੀਕ ਆ। ਤੇ ਬਾਈ ਜੀ ਇਹ ਕਿੰਨੇ ਕੁ ਦੀ ਦੇ ਦੇਣੀ ਹੈ?
ਇਹਦਾ ਰੇਟ ਜਮਾ ਬਾਜੇ ਬਾਈ ਜੀ 1,65,000।
ਵਾਹ, ਜਾਇਜ਼ ਆ। ਮੰਡੀ ਦੇ ਵਿੱਚ ਨਹੀਂ, ਜਾਇਜ਼ ਆ।
ਹਾਂ, ਇਹ ਹੁਣ ਬਾਈ ਢਾਈ ਮੰਗ ਲਓ ਕੋਈ।
ਤੇ ਇਹ ਚੋਂ ਪਿਆਰ ਮੁਹੱਬਤ ਕੀ ਕਰ ਦੇਣਾ?
ਪਿਆਰ ਮੁਹੱਬਤ।
ਦੋ ਝੋਟੀਆਂ ਇਕੱਠੀਆਂ ਜਾਂਦੀਆਂ ਨੇ ਅੰਮ੍ਰਿਤਸਰ, ਤੇ ਆਪਣੇ ਮੰਨ ਲੋਹਾ ਖੇੜੇ ਤੋਂ ਲੈ ਕੇ, ਹਾਂ, 50 ਕਿਲੋਮੀਟਰ ਤੋਂ ਲੈ ਕੇ 200 ਕਿਲੋਮੀਟਰ ਤੱਕ ਡਿਲੀਵਰੀ ਆਪਣੀ ਪਹਿਲੇ ਦਿਨ ਹੀ ਫ੍ਰੀ।
ਫ੍ਰੀ ਆ, ਠੀਕ ਆ। ਲਓ ਜੀ ਸੱਜਣੋ, ਜਾਇਜ਼ ਆ ਕੀਮਤ 1.65 ਦੇ ਵਿੱਚ।
ਹੁਣ ਅੱਗੇ ਆ ਝੋਟੀ ਵੀਰੇ ਦੇਖੋ, ਇਦਾਂ ਦੀ ਝੋਟੀ ਦਾ ਆਮ ਤੌਰ ਤੇ ਮੁੱਲ ਬੰਦਾ ਇਹਨੂੰ ਕਿੰਨੇ ਮੰਗ ਲਏ, ਇਹ ਕੱਟੀ ਦੇ ਦਾਂਗੇ 1,45,000।
1 ਲੱਖ ਜੈਸ ਨੋ, ਹਨਾ?
45,000। ਸਿੰਗਲ ਦੇਖ।
ਤੇ ਕਿੰਨਾ ਦੁੱਧ ਤਿਆਰ ਹੈ?
ਇਹ ਥੱਲੇ ਬਈ 15 ਕਿਲੋ ਤਿਆਰ।
15 ਕਿਲੋ।
ਅੱਗੇ ਪਹਿਲਣ ਕੱਟੀ ਆ ਗਈ ਦੇਖ ਬਾਈ। ਅੱਛਾ। ਚਾਰ ਦੰਦ, ਜੈਡ ਬਲੈਕ।
ਵਾਹ।
ਮਗਰ ਕੱਟੀ ਆ, ਤੋਰੀਂ ਬਾਈ ਬਾਹਰ ਕੱਟੀ।
ਵਾਹ, ਵਾਹ, ਵਾਹ। ਚੰਗਾ ਪਲੇਟਰ ਲਾਈ ਫਿਰਦੀ।
ਕੱਟੀ ਹੈ ਜਿਵੇਂ ਆਮ ਕੱਟੀ ਦਾ ਬਈ ਇਦਾਂ ਦਾ ਮੰਡੀ 'ਚ ਤੁਸੀਂ ਵੀ ਘੁੰਮਦੇ ਹੋ ਜੀ, 2 ਲੱਖ, 2.5 ਲੱਖ, ਇਹਦਾ ਜਮਾਂ ਜਾਇਜ਼ ਲੈਣ ਦੇਣ ਵਾਲਾ ਮੁੱਲ 1,65,000।
ਜਾਇਜ਼, ਹੈਨਾ? ਕੱਟੀ ਵੀ ਚੰਗੀ, ਕੁਆਲਿਟੀ ਵਾਲੀ ਪੂਰੀ, ਜੈਡ ਬਲੈਕ।
ਕਹਿਣ ਦੀ ਗੱਲ ਨਹੀਂ ਹੈਗੀ, ਜੈਡ ਬਲੈਕ।
ਜੈਡ ਬਲੈਕ। ਲਓ ਜੀ, ਜੈਡ ਬਲੈਕ ਪੂਰੀ। ਲਿਆਓ। ਸਿੰਗ ਸੁੰਗ ਬੜੇ ਸੋਹਣੇ ਹਨਾ, ਮੂੰਹ ਦੀ ਵੀ ਕੱਚੀ ਆ। ਕਿਆ ਬਾਤ ਹੈ। ਕੋਈ ਨਹੀਂ, ਲੈ ਚੱਲੋ। ਚਾਰ ਦੰਦ ਆ ਮੂੰਹ ਤੋਂ। ਨਹੀਂ, ਠੀਕ ਆ, ਓਕੇ ਆ। ਲਓ ਜੀ।
ਮੈਂ ਬਾਹਰ ਆ, ਮੈਂ ਇੱਥੇ ਘਰੇ ਹੈ ਨਹੀਂਗਾ।
ਇਹ ਇੱਕ
ਜਿਹੜੀ ਇਹ ਕੱਟੀ ਆ ਬਾਈ ਜੀ, ਆਮ ਇਹ ਮੰਨ ਕੇ ਜਿੱਦਾਂ ਮਾਰਕੀਟ 'ਚ, ਕਿਉਂਕਿ ਸਾਡੇ ਕੋਲੇ ਪਸ਼ੂ ਜ਼ਿਆਦਾ ਹੁੰਦੇ ਆ, ਸਾਡਾ ਕੰਮ ਇਹ ਹੁੰਦਾ ਵੀ ਬਹੁਤ ਘੱਟ ਮਾਰਜਨ ਤੇ ਜਾਨਵਰ ਸੇਲ ਵੀ, ਉਹੋ ਜਿਹੇ ਐਨੀਮਲ ਜ਼ਿਆਦਾ ਸੇਲ ਹੋ ਜਾਂਦੇ ਨੇ।
ਇਹ ਕਿੰਨੇ ਦੀ ਦੇ ਦੇਣੀ ਆਪਾਂ ਆਖਿਆ?
65 ਦੀ ਕੱਟੀ ਦੇ ਦਾਂਗੇ, 65।
ਠੀਕ ਆ। ਆ ਸਾਰੇ ਪਸ਼ੂ ਆਪਣੇ ਆ।
ਅੱਗੇ ਦੇਖ, ਆ ਦੇਖ, ਅੱਗੇ ਢੈਲੀ ਝੋਟੀ ਆ ਗਈ, ਦੇਖ।
ਇਹ ਢਾਲੀ।
ਦੇਖ।
ਵਾਹ, ਅਸਲ ਵਾਹ, ਵਾਹ, ਕਿਆ ਬਾਤ ਹੈ। ਕਮਾਲ ਕਰੀ ਫਿਰਦੀ ਹਨਾ।
ਹੁਣ ਇਹਨੂੰ 3 ਦਿਨਾਂ ਦੀ ਸੂਈ ਆ, 15 ਕਿਲੋ ਕੰਡੇ ਵਾਲਾ ਤੋਲ ਕੇ ਘਰੋਂ ਲੈ ਜੇ ਬੰਦਾ।
ਵਾਹ, ਵਾਹ।
ਤੇ ਜਿਹੜੀ ਇਹ ਕੱਟੀ ਆ, ਇਹ ਬਈ ਦੇ ਦਾਂਗੇ ਆਪਾਂ 1,65,000।
1,65,000 ਦੀ ਹਨਾ, ਤੋਰ ਦੇ ਇਹਨੂੰ।
ਨਗੀਨੇ ਨੇ ਬਾਈ ਇਹ। ਨਗੀਨੇ। ਟੌਪ ਟੌਪ ਦੀਆਂ ਝੋਟੀਆਂ ਘਰੇ ਖੜੀਆਂ।
ਨਹੀਂ, ਜਾਇਜ਼ ਆ, ਸਾਰੀ ਮੰਡੀ ਤੋਂ ਰੇਟ ਤੇਰਾ ਹਨਾ।
ਕਿਉਂਕਿ ਬਾਈ ਆਪਣੇ ਕੰਮ ਕੀ ਕਰਦੇ ਨਾ, ਆਮ ਤੌਰ ਤੇ ਅਗਲਾ ਕਹਿੰਦਾ ਵੱਧ ਮੰਗ ਲਓ, ਪਰ ਆਪਾਂ ਰੇਟ ਉਨੀ ਮੰਗਣਾ ਹੁੰਦਾ ਜਿੰਨੇ ਦੀ ਚੀਜ਼ ਦੇਣੀ।
ਜਾਇਜ਼ ਆ। ਲਓ ਜੀ। ਲੈ।
ਕਰਮ ਵਾਲੀ ਮੰਨੀ ਜਾਂਦੀ ਆ।
ਠੀਕ ਆ। ਢਾਲ ਤਲਵਾਰੀ ਹੈ ਸੱਜਣੋ। 1.65 ਮੁੱਲ ਕਰਦੇ ਆ, ਮਾਣ ਤਾਣ ਖੁੱਲ੍ਹਾ। ਕਿਆ ਬਾਤ ਹੈ। ਮਾਣ ਤਾਣ, ਇਹ ਵੀ 1.65 ਦੀ?
ਹਾਂ ਵੀਰੇ, ਮਾਣ ਤਾਣ, ਡਿਲੀਵਰੀ ਮੰਨ ਕੇ ਦੋ ਜਾਨਵਰਾਂ ਦੀ ਫ੍ਰੀ ਹੋ ਜੂ। ਹਾਂ। ਕਿਸੇ ਭਰਾ ਨੇ ਜਰਸੀ ਗਾਂ ਲੈਣੀ ਆ, HF ਗਾਂ ਲੈਣੀ ਆ, ਸਾਹੀਵਾਲ ਲੈਣੀ ਆ, ਗਰਲੈਂਡੋ ਲੈਣੀ ਆ, ਕਹਿਣ ਦਾ ਮਤਲਬ ਹਰ ਤਰ੍ਹਾਂ ਦਾ ਜਾਨਵਰ ਆਪਣੇ ਕੋਲ ਹੁੰਦਾ।
ਠੀਕ ਹੈ, ਲਓ ਸੱਜਣੋ, ਆਪਣੀ ਖਰੀਦਦਾਰੀ ਕਰਿਓ, ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ।
ਬਾਈ 9530801956। ਤੇ ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਠੀਕ ਆ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।